ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਅਸੀਂ ਕੱਲ੍ਹ ਵੀ ਵੀਡੀਓ ਦਿਖਾਈ ਤੀ ਪਿੰਡ ਗੰਡੂਆਂ ਦੀ ਲੋਕ ਸਭਾ ਚੋਣਾਂ ਵਾਸਤੇ, ਪਿੰਡ ਪਿੰਡ ਅਸੀਂ ਜਾਂਦੇ ਹੈਗੇ। ਅੱਜ ਅਸੀਂ ਪਹੁੰਚਾਂਗੇ ਪਿੰਡ ਮੈਦਿਆ ਮੈਦੇਵਾਸ ਵਿਖੇ, ਜਿੱਥੇ ਸਾਡੇ ਬਾਪੂ ਜੀ ਬੈਠੇ ਨੇ। ਆਪਾਂ ਇਹਨਾਂ ਤੋਂ ਜਾਣਾਂਗੇ ਕਿ ਸਰਕਾਰ ਨੇ, ਭਗਵੰਤ ਸਿੰਘ ਮਾਨ ਜੀ ਨੇ ਕੀ ਕੰਮ ਕੀਤਾ ਜਾਂ ਨਹੀਂ ਕੀਤਾ, ਜਾਂ ਆਪਣੇ ਐਮ ਪੀ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਉਹਨਾਂ ਨੇ ਕੰਮ ਕੋਈ ਕੀਤਾ ਜਾਂ ਨਾ ਕੀਤਾ। ਆਪਾਂ ਇਹਨਾਂ ਤੋਂ ਵ- ਵਿਚਾਰਾਂ ਲਵਾਂਗੇ ਅਤੇ ਵੀਡੀਓ ਨੂੰ ਪੂਰੀ ਦੇਖਿਓ, ਸ਼ੇਅਰ ਅਤੇ ਲਾਇਕ ਕਮੈਂਟ ਜ਼ਰੂਰ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਗਵੰਤ ਮਾਨ ਜੀ ਵਾਸਤੇ ਮੈਂ ਬੋਲਦਾ ਭਾਈ, ਉਹਨੇ ਸਾਨੂੰ ਜਿੰਨੇ ਝੂਠ ਉਹਨੇ ਬੋਲੇ ਨੇ ਕੋਈ ਬੋਲੇ ਹੀ ਨਹੀਂ।
ਹਾਂਜੀ, ਠੀਕ ਹੈ ਜੀ।
ਪਹਿਲਾਂ ਤਾਂ ਸਾਨੂੰ ਕਹਿੰਦਾ ਸੀ ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ ਪੈਨਸ਼ਨ ਇਹਦਾ ਬੁੜੀਆਂ ਨੂੰ ਦੇਊਂਗਾ।
ਠੀਕ ਹੈ ਜੀ।
ਫਿਰ ਉਹਨੇ ਕਿਹਾ ਪੱਚੀ ਪੱਚੀ ਸੌ ਰੁਪਇਆ ਮੈਂ ਤੁਹਾਡਾ ਇਹਦਾ ਪੈਨਸ਼ਨ ਦਾ ਪਾਊਂਗਾ।
ਠੀਕ ਹੈ ਜੀ।
ਇੱਕ ਡਾਲ ਨਹੀਂ ਕਰਿਆ, ਡਾਲ। ਝੂਠ ਬੋਲ ਕੇ ਸਾਰੇ ਕੰਮ ਕੀਤੇ ਨੇ, ਝੂਠ ਬੋਲ ਕੇ ਵੋਟਾਂ ਪਾ ਗਿਆ।
ਠੀਕ ਹੈ ਜੀ।
ਅਸੀਂ ਤਾਂ ਮੁੜ ਕੇ ਕਦੇ ਦੇਖਿਆ ਹੀ ਨਹੀਂ ਸਾਡੇ ਇਲਾਕੇ 'ਚ ਹੈ ਕਿੱਥੇ ਰਹਿੰਦਾ ਉਹ, ਕਦੇ ਵੀ ਨਹੀਂ ਆਇਆ, ਕਦੇ ਵੀ ਨਾ।
ਠੀਕ ਹੈ ਜੀ। ਜਿਹੜਾ ਆਪਣਾ ਹੁਣ ਐਮ ਪੀ ਹੈ ਜੀ ਇਸ ਵਕਤ ਆਪਣਾ ਸਿਮਰਨਜੀਤ ਸਿੰਘ ਮਾਨ ਜੀ, ਉਹ ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂ, ਉਹਨੇ ਆਈ ਨਹੀਂ ਕਦੇ। ਉਹ ਤਾਂ ਆ ਹੁਣ ਕੱਲ੍ਹ ਆਏ ਸੀ ਕਿ ਪਰਸੋਂ ਵੀ ਵੋਟਾਂ ਲੈਣ ਵਾਸਤੇ।
ਠੀਕ ਹੈ ਜੀ।
ਪਹਿਲਾਂ ਤਾਂ ਜਦੋਂ ਪਹਿਲਾਂ ਜਿੱਥੇ ਆਇਆ, ਉਹਨੇ ਕਦੇ ਸਾਡੇ ਗੇੜਾ ਵੀ ਨਹੀਂ ਮਾਰਿਆ। ਸਾਰੇ ਬੰਦੇ ਬੈਠੇ ਨੇ, ਇੱਕ ਗੇੜਾ ਵੀ ਨਹੀਂ ਮਾਰਿਆ ਕਦੇ ਵੀ ਤੁਹਾਨੂੰ ਕੋਈ ਦੁੱਖ ਕੋਈ ਤਕਲੀਫ, ਕੰਮ ਸਾਡਾ ਕੀ ਕਰਨਾ।
ਨਹੀਂ ਬਾਪੂ ਜੀ, ਦੇਖੋ ਨਾ ਤਾਂ ਮਤਲਬ ਭਗਵੰਤ ਮਾਨ ਚੰਗਾ ਨਿਕੜਿਆ, ਨਾ ਸਿਮਰਨਜੀਤ ਮਾਨ, ਫਿਰ ਆਪਾਂ ਕਿੱਧਰ ਜਾਈਏ, ਕਿਹਨੂੰ ਚੁਣੀਏ ਫਿਰ?
ਹਾਂ ਹਾਂ, ਕੀ ਦੱਸੀਏ ਹੁਣ ਤੈਨੂੰ ਵੀ ਕਿਹਨੂੰ ਚੁਣੀਏ ਭਾਈ? ਹੁਣ ਤਾਂ ਨਵਾਂ ਚੁਣਾਂਗੇ, ਨਵਾਂ ਚੁਣਾਂਗੇ ਹੋਰ ਕੋਈ।
ਫਿਰ ਚੁਣਨਾ ਤਾਂ ਕੋਈ
ਇਹ
ਫਿਰ ਨਵਾਂ ਕੋਈ ਆਪਸ਼ਨ ਤਾਂ ਹੋਵੇ ਆਪਣੇ ਕੋਲ ਵੀ ਆਪਾਂ ਫਲਾਣਾ ਬੰਦੇ ਨੂੰ ਚੁਣਾਂਗੇ।
ਜਿਹੜੇ ਹੁਣ ਖੜੇ ਹੋਣਗੇ ਵੋਟਾਂ 'ਚ, ਅਸੀਂ ਦੇਖਾਂਗੇ ਵੀ ਕਿਹੜਾ ਬੰਦਾ ਇਹਨਾਂ ਤੋਂ ਸਾਨੂੰ ਚੰਗਾ ਲੱਗਦਾ, ਅਸੀਂ ਉਹਨੂੰ ਪਾਵਾਂਗੇ।
ਇਹ ਇਹਦਾ ਬਾਪੂ ਹੋਰ ਕਰਦੇ ਨੇ, ਜਿੱਤ ਕੇ ਹਰੇਕ ਉਸੇ ਉਸ ਤੇ ਆਉਂਦੇ, ਪਹਿਲਾਂ ਕਹਿੰਦੇ ਨੇ ਅਸੀਂ ਤਾਂ ਲੱਗੂ ਪਹਿਲਾਂ ਇਹਨਾਂ ਦਾ।
ਚੱਲ ਵੋਟ ਤਾਂ ਪਾਉਣੀ ਪਊ, ਫਿਰ ਅਸੀਂ ਦੇਖਾਂਗੇ ਭਾਈ। ਇਹਨਾਂ ਨੂੰ ਨਹੀਂ ਅਸੀਂ ਦੋਨਾਂ ਨੂੰ ਪਾਉਂਦੇ, ਨਾ ਅਸੀਂ ਭਗਵੰਤ ਮਾਨ ਨੂੰ ਪਾਈਏ ਡਾਲ, ਨਾ ਅਸੀਂ ਪਾਈਏ ਇਹਨੂੰ ਸਿਮਰਨਜੀਤ ਮਾਨ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਤਾਂ ਦੇਖ ਲਏ ਠੋਕ ਵਜਾ ਕੇ ਹੈਂ।
ਤੇ ਭਗਵਾਨ ਭਗਵੰਤ ਮਾਨ ਤਾਂ ਭਗਵੰਤ ਮਾਨ ਤਾਂ ਕਹਿ ਰਿਹਾ ਜੀ ਅਸੀਂ ਨੇ ਮਤਲਬ ਕੱਸੀਆਂ ਤੱਕ, ਸੂਇਆਂ ਤੱਕ ਪਾਣੀ ਪਹੁੰਚਾਤਾ, ਲਾਈਟ ਦਿੰਦੇ ਹਾਂ ਅਸੀਂ, ਆਹ ਦਿੰਦੇ ਹੈਗੇ।
ਹਾਂ, ਚਲੋ ਲਾਈਟ ਲਾਈਟ ਤਾਂ ਦਿੱਤੀ ਆ ਉਹਨੇ ਪੂਰੀ, ਲਾਈਟ ਤਾਂ ਦਿੱਤੀ ਆ ਪੂਰੀ, ਜੇ ਅਸੀਂ ਕਹੀਏ ਲਾਈਟ ਨਹੀਂ ਦਿੱਤੀ।
ਫਿਰ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਠੀਕ ਹੈ ਜੀ। ਠੀਕ ਹੈ ਜੀ।
ਹੋਰ ਉਹਨੇ ਦੱਸੇ ਵੀ ਆ ਜਿਹੜੇ ਵੱਡੇ ਝੂਠ ਬੋਲੇ ਨੇ।
ਠੀਕ ਹੈ ਜੀ।
ਅੱਛਾ, ਊਂ ਕਹਿੰਦਾ ਮੈਂ ਨਸ਼ਾ ਐਂ ਹਟਾ ਦੂੰ ਫਲਾਣਾ, ਤੇ ਕਿਹੜਾ ਨਸ਼ਾ ਹਟਾਤਾ ਨੇ ਭਾਈ?
ਠੀਕ ਹੈ ਜੀ।
ਜੇ ਨਸ਼ਾ ਹਟਾਉਂਦਾ ਠੇਕੇ ਸ਼ਹਿਰਾਂ ਸ਼ਹਿਰਾਂ 'ਚ ਕਰ ਦਿੰਦਾ, ਉਹਦਾ ਰਾਜ ਸੀ, ਸ਼ਹਿਰਾਂ 'ਚ ਕਰ ਸਕਦੇ ਸੀ, ਪਿੰਡਾਂ।
ਠੀਕ ਹੈ ਜੀ। ਉਹ ਤਾਂ ਕਹਿੰਦੇ ਨੇ ਰਿ- ਰਿਸ਼ਵਤ ਵੀ ਘਟ- ਘਟੀ ਹੈ ਜੀ।
ਹਾਂ ਹਾਂਜੀ, ਕੋਈ ਘਟੀ ਨਹੀਂ, ਕੋਈ ਘਟੀ ਨਹੀਂ, ਵਾਢੇ ਲੈਂਦੇ ਨੇ ਨਾ, ਨਸ਼ਾ ਵੀ ਨਹੀਂ ਘਟਿਆ, ਰਿਸ਼ਵਤ ਇੱਕ ਡਾਲ ਵੀ ਨਹੀਂ ਘਟੀ।
ਰਿਸ਼ਵਤ ਨਸ਼ਾ ਵੀ ਨਹੀਂ ਘਟਿਆ। ਠੀਕ ਹੈ ਜੀ। ਠੀਕ ਹੈ ਜੀ।
ਆਪਦੇ ਹੱਥ ਨਾਲ ਸਾਥੋਂ ਐਂ ਖਿੱਚਦੇ ਨੇ ਵੀ ਲਿਆ, ਕੱਪੜੇ ਪਾੜਦੇ ਨੇ।
ਠੀਕ ਹੈ ਜੀ।
ਇੱਕੀ ਮੁੰਡੇ ਨਹੀਂ ਮਰੇ ਉਹ ਨਸ਼ੇ ਨਾਲ ਹੀ?
ਹਾਂ
ਹਾਂਜੀ।
ਇੱਕੀ ਮੁੰਡੇ ਮਰੇ ਦੇਖ ਨਸ਼ੇ ਨਾਲ ਬੜੂ- ਇੱਥੇ ਆਪਣਾ ਗੁੱਜਰੀ,
ਹਾਂ, ਉਹ ਤਾਂ ਚੱਲ
ਠੀਕ ਹੈ ਜੀ।
ਉਹ ਦਾਰੂ ਨਾਲ ਹੀ ਮਰੇ ਨੇ।
ਇਹਦੀ ਤਾਂ ਇੱਕ ਮਰੀ ਮਰੇ। ਹਾਂ ਹਾਂ, ਨਕਲੀ ਸ਼ਰਾਬ ਨਾਲ ਇੱਕੀ ਬੰਦੇ ਮਰਦੇ ਨੇ।
ਨਕਲੀ ਸ਼ਰਾਬ ਨਾਲ ਜੀ। ਠੀਕ ਹੈ ਜੀ।
ਇਹ ਫਿਰਦਾ ਦਿੱਲੀ ਦੇ ਵਿੱਚ ਕੇਜਰੀਵਾਲ ਦੇ ਹਾੜੇ ਕੱਢਦਾ, ਉਹਦੀ ਤਾਂ ਪੁੱਛ ਕਰਦਾ, ਆਪਦੇ ਇਲਾਕੇ ਦੀ ਸਰਦਾਰ ਨਹੀਂ ਕਰਦਾ।
ਠੀਕ ਹੈ ਜੀ। ਨਹੀਂ ਦੇਖੋ ਜੀ, ਹੁਣ ਆਪਾਂ ਨੇ ਨਾਲੇ ਕਾਂਗਰਸ ਦੇਖ ਲਈ, ਅਕਾਲੀ ਦਲ ਵੀ ਦੇਖ ਲਈ, ਫਿਰ ਹੁਣ ਜਾਣਗੇ ਕਿੱਧਰ ਲੋਕ, ਫਿਰ ਕਿਹਨੂੰ ਚੁਣਨ?
ਹਾਂ ਹਾਂ ਹਾਂ, ਹੁਣ ਪੁਰਾਣਾ ਫੇਰ ਉੱਥੇ ਹੀ ਆਊ, ਪੁਰਾਣੇ ਕਨੀ ਆ ਜਾਂਗੇ।
ਨਹੀਂ ਫਿਰ ਇਹ ਮਤਲਬ ਬੀਜੇਪੀ ਨੂੰ
ਨਾ ਨਾ, ਅਸੀਂ ਤਾਂ ਇਸ ਨੂੰ ਪਾਵਾਂਗੇ, ਬਾਦਲ ਦੇ ਮੁੰਡੇ ਨੂੰ, ਸੁਖਬੀਰ ਬਾਦਲ ਨੂੰ ਪਾਵਾਂਗੇ।
ਤੇ ਬਾਦਲ ਨੇ ਕੰਮ ਕੀਤੇ ਤੇ ਜੀ?
ਬਾਦਲ ਨੇ ਪਹਿਲਾਂ ਤਾਂ ਬਥੇਰੇ ਕੀਤੇ ਨੇ, ਹੁਣ ਜਦੋਂ ਰਾਜ ਨਹੀਂ, ਹੁਣ ਕੀ ਕਰੂ ਵਿਚਾਰਾ ਉਹ?
ਠੀਕ ਹੈ ਜੀ। ਇਹ ਕੀ ਕੰਮ ਕੀਤੇ ਜੀ ਪਹਿਲਾਂ ਜੀ?
ਉਹਨੇ ਦੇਖ ਮੋਟਰਾਂ ਦੇ ਬਿੱਲ ਸਾਡੇ ਛੱਡਤੇ।
ਠੀਕ ਹੈ ਜੀ।
ਤੇ ਬਾਕੀ ਸਾਡੀ ਪਿਲਸਣ ਲਾਤੀ।
ਠੀਕ ਹੈ ਜੀ।
ਜਿਹੜੀ ਬੁੜ ਕੁੜੀਆਂ ਦੇ ਜਾਪੇ ਹੁੰਦੇ ਤੇ ਜਾਂ ਵਿਆਹ ਹੁੰਦੇ ਤੇ ਇਕਵੰਜਾ ਇਕਵੰਜਾ ਸੌ ਰੁਪਈਆ ਉਹ ਦਿੱਤਾ ਉਹਨੇ।
ਠੀਕ ਹੈ ਜੀ।
ਉਹਨੇ ਤਾਂ ਬਹੁਤ ਕੁਛ ਦਿੱਤਾ ਹੈ। ਸਾਡੀਆਂ ਸਾਨੂੰ ਪਿਲਸਣਾ ਪੁਲਸਣਾ ਕੌਣ ਦਿੰਦਾ ਸੀ?
ਠੀਕ ਹੈ ਜੀ।
ਇਹਨੇ ਗੱਪ ਵੱਢ ਕੇ ਨਾ ਬੁੜੀਆਂ ਨੂੰ ਦਿੱਤਾ ਹਜ਼ਾਰ ਰੁਪਈਆ, ਨਾ ਸਾਡਾ ਪੱਚੀ ਸੌ ਕਰਿਆ।
ਠੀਕ ਹੈ ਜੀ।
ਗੱਪ ਜ਼ਰੂਰ ਵੱਢ ਗਿਆ ਵੀ ਮੈਂ ਦੇਊਂਗਾ ਦੇਊਂਗਾ। ਅਸੀਂ ਕਿਹੜਾ ਉਹਦੇ ਹਾੜੇ ਕੱਢੇ ਦੇ ਵੀ ਤੂੰ ਸਾਨੂੰ ਦੇ।
ਠੀਕ ਹੈ ਜੀ।
ਜੇ ਉਹਦਾ ਮਨ ਮੰਨਦਾ ਸੀ ਉਹ ਕਹਿੰਦਾ ਨਾ ਕਹਿੰਦਾ।
ਹੁਣ ਆਹ ਹੁਣ ਆਹ ਚੋਣਾਂ ਦੇ ਵਿੱਚ ਜਿਹੜੀਆਂ ਸੰਗਰੂਰ ਤੋਂ ਹੋ ਹੋ ਰਹੀਆਂ ਨੇ, ਇਹਦੇ 'ਚ ਮਤਲਬ ਕੌਣ ਜਿੱਤ ਸਕਦਾ, ਕੋਈ ਹੈ ਅੰਦਾਜ਼ਾ ਕੋਈ?
ਹਾਂ, ਐਂ ਤਾਂ ਹੁਣ ਕੀ ਕਹਿੰਦਾ, ਅਸੀਂ ਤਾਂ ਕਹਿੰਦੇ ਵੀ ਅਸੀਂ ਤਾਂ ਵੋਟ ਭਈ ਆਪਦੇ ਹਿਸਾਬ ਨਾਲ ਉਹਨੂੰ ਸੁਖਬੀਰ ਬਾਦਲ ਸੁਖਬੀਰ ਬਾਦਲ ਨੂੰ ਪਾਵਾਂਗੇ ਆਪਾਂ ਤਾਂ ਭਾਈ।
ਹਾਂ, ਵੋਟ ਤਾਂ ਜੀ ਆਪਣਾ ਹੱਕ ਆ, ਜਿੱਥੇ ਮਰਜ਼ੀ ਪਾਓ। ਠੀਕ ਹੈ ਜੀ।
ਠੀਕ ਹੈ ਗੱਲ।
ਠੀਕ ਹੈ ਜੀ।
ਜਿੱਤਣ ਹਾਰੇ ਉਹਦੀ ਮਰਜ਼ੀ, ਅਸੀਂ ਤਾਂ ਉਹ 'ਤੇ ਰਾਜੀ ਹਾਂ।
ਹਾਂਜੀ, ਤੁਸੀਂ ਜੀ ਸਰਕਾਰ ਬਾਰੇ ਜੀ?
ਉਸੇ ਤੇ ਅਸੀਂ ਰਾਜੀ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਸਾਰੀਆਂ ਸਰਕਾਰਾਂ ਚੁਣ ਚੁਣ ਜ਼ੋਰ ਲਾ ਲਿਆ ਜੀ।
ਠੀਕ ਹੈ ਜੀ।
ਸਾਡੇ ਜ਼ਿਮੀਂਦਾਰ ਬਾਰੇ ਕਿਸੇ ਸਰਕਾਰ ਨੇ ਸਾਡੇ ਬਾਰੇ ਕੁਛ ਨਹੀਂ ਸੋਚਿਆ। ਬਿਜਲੀ ਸਾਡੀ ਠੇਕੇ 'ਤੇ ਕਰਤੀ ਜੀ, ਅਤੇ ਸਾਡੇ ਕੁੱਲ ਚੀਜ਼ ਵੇਚਤੀ ਇਹਨਾਂ ਨੇ, ਮੰਡੀਆਂ ਸਾਡੀਆਂ ਵੇਚਤੀਆਂ, ਮੰਡੀਆਂ ਸਾਡੀਆਂ ਬੰਦ ਕਰਤੀਆਂ।
ਠੀਕ ਹੈ ਜੀ।
ਹੈਂ ਜੀ, ਜਿੰਨਾ ਵੀ ਸਾਡਾ ਕੁੱਲ ਠੇਕੇ ਵਾਲੀ ਸਿਸਟਮ ਕਰਤਾ ਉਹਨਾਂ ਨੇ। ਇਹ ਸਾਨੂੰ ਤਾਂ ਇਹਦੇ ਨਾਲੋਂ ਤਾਂ ਬਾਦਲ ਬਹੁਤ ਚੰਗਾ ਸੀ ਜੀ।
ਅੱਛਾ ਜੀ।
ਬਾਦਲ ਨੇ ਪਿਲਸਣਾਂ ਸਾਡੀਆਂ ਲਾਈਆਂ, ਮੋਟਰਾਂ ਸਾਡੀਆਂ ਲਾਈਆਂ, ਬਿੱਲ ਸਾਡੇ ਮਾਫ ਕਰੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਹੈਂ ਜੀ, ਅਤੇ ਜਿੰਨਾ ਇਹਨੇ ਪ੍ਰੋਗਰਾਮ ਕਰਿਆ, ਸ਼ਗਨ ਸਕੀਮ ਇਹਨੇ ਚਲਾਈ। ਬਾਕੀ ਜਿਹੜੇ ਆ ਨਰੇਗਾ ਸਕੀਮ ਇਹਨੇ ਚਲਾਈ।
ਇਹ ਭਗਵੰਤ ਮਾਨ ਸਰਕਾਰ ਦਾ ਕਹਿ ਰਹੇ ਜੀ ਅਸੀਂ ਮਤਲਬ ਔਰਤਾਂ ਦਾ ਵੀ ਕਿਰਾਇਆ ਫ੍ਰੀ ਕਰ ਰੱਖਿਆ, ਇਲਾਜ ਫ੍ਰੀ ਕਰ ਰੱਖਿਆ।
ਕੁਛ ਕੋਈ ਫਰੀ ਨਹੀਂ ਜੀ। ਚੇ ਕਰ ਰੱਖਿਆ, ਜਦੋਂ ਉੱਥੇ ਜਾਂਦੇ ਜੀ ਇੱਕ ਦਸ ਦਸ ਪੈਸੇ ਵਾਲੀ ਗੋਲੀ ਦਿੰਦੇ ਨੇ, ਜੇ ਦਿੰਦੇ ਨੇ, ਸਾਰਾ ਬਾਹਰੋਂ ਮਿਲਦੀ ਹੈ ਚੀਜ਼, ਕੋਈ ਅੰਦਰੋਂ ਨਹੀਂ ਮਿਲ ਰਹੀ ਜੀ।
ਠੀਕ ਹੈ ਜੀ। ਨਹੀਂ, ਫਿਰ ਹੁਣ ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਤਾਂ ਅਸੀਂ ਇਹ ਕਹਿੰਦੇ ਹਾਂ ਵੀ ਸਾਨੂੰ ਕੋਈ ਸਹੂਲਤ ਮਿਲਣੀ ਚਾਹੀਦੀ ਹੈ। ਸਹੂਲਤਾਂ ਸਾਨੂੰ ਇੱਕ ਵੀ ਨਹੀਂ ਮਿਲਦੀ। ਕੋਈ ਆ ਜੇ ਕਿਸੇ ਨੂੰ ਚੁਣ ਲਈਏ, ਸਾਡੇ ਤਾਂ ਉਹੀ ਹਾਲ ਹੀ ਰਹਿਣਾ।
ਠੀਕ ਹੈ ਜੀ।
ਅਸੀਂ ਤਾਂ ਆਪਦੇ ਜਿੰਨਾ ਦਾ ਕਰਨਾ ਆਪਦੇ ਡਾਂਗ 'ਤੇ ਕਰਾਂਗੇ, ਜਿਹੜਾ ਕੁਛ ਕਰਨਾ। ਸਾਨੂੰ ਕੋਈ ਨਹੀਂ ਪੁੱਛਦਾ, ਕਿਸੇ ਨੂੰ ਵੋਟ ਪਾ ਦਈਏ।
ਨਹੀਂ, ਮੈਂ ਪਹਿਲਾਂ ਬਾਪੂ ਜੀ ਨੂੰ ਪੁੱਛਿਆ ਵੀ ਫਿਰ ਲੋਕ ਜਾਣ ਕਿੱਧਰ?
ਹਾਂਜੀ, ਕਿੱਧਰ ਜਾਣਾ ਜੀ? ਲੋਕ ਤਾਂ ਇੱਥੇ ਹੀ ਰਹਿਣਗੇ, ਲੋਕ ਕਿਧਰੇ ਨਹੀਂ ਜਾਂਦੇ।
ਨਹੀਂ, ਮਤਲਬ ਕਿਹਨੂੰ ਚੁਣਨ ਫਿਰ?
ਕਿ ਕੋਈ ਚੁਣ ਲਓ ਜੀ, ਸਭ ਬਾਹਮਣੀ ਦੇ ਕਹਿਣੇ ਤੋਂ ਸਾਰੇ ਗੱਡਣ ਜੋਗਰੇ ਨੇ, ਕਿਸੇ ਨੂੰ ਚੁਣ ਲੈ, ਸਭ ਉਸ ਉਹੀ ਰਾਹ ਚੱਲਦੇ ਨੇ।
ਠੀਕ ਹੈ ਜੀ। ਹਾਂਜੀ।
ਉੱਤੋਂ ਕੱਪੜਾ ਬਦਲਿਆ ਜਾਂਦਾ, ਬੰਦਾ ਬਦਲਿਆ ਜਾਂਦਾ, ਕਾਨੂੰਨ ਉਹੀ ਨੇ ਸਾਰਿਆਂ ਦੇ।
ਫਿਰ ਹੁਣ ਇਹਨਾਂ ਆਪਾਂ ਇਹਨਾਂ ਦੀ ਪਰਖ ਕਿਵੇਂ ਕਰੀਏ ਵੀ ਜਿਹੜਾ ਮਤਲਬ ਲੋਕਾਂ ਦੇ ਹੱਕ 'ਚ ਭੁਗਤੇ?
ਪਹਿਲਾਂ ਭਗਵੰਤ ਮਾਨ ਦੀ ਪਰਖ ਕਰਕੇ ਪਾਇਆ ਸੀ ਜੀ, ਇਹਨੇ ਕਿਹੜਾ ਸਾਨੂੰ ਕੀ ਦਿੱਤਾ? ਸਾਡੇ ਕਦੇ ਗੇੜਾ ਵੀ ਨਹੀਂ ਮਾਰਿਆ।
ਉਹੀ ਤਾਂ ਮੈਂ ਮੈਂ ਵੀ ਮੈਂ ਵੀ ਉਹੀ ਗੱਲ ਪੁੱਛ ਰਿਹਾ।
ਕਿਹਦੀ ਪਰਖ ਕਰੀਏ ਜੀ? ਕੋਈ ਪਰਖ ਨਹੀਂ। ਇਹ ਤਾਂ ਆਪਦਾ ਆਪਦੇ ਆਪਦੇ ਸਿਰ 'ਤੇ ਕੰਮ ਹੋਊਗਾ ਜਿਹੜਾ ਹੋਊਗਾ, ਕੋਈ ਸਰਕਾਰਾਂ ਤੋਂ ਝਾਕ ਨਹੀਂ ਗੀ ਸਾਡੀ।
ਠੀਕ ਹੈ ਜੀ।
ਅਸੀਂ ਤਾਂ ਮਰਜ਼ੀ ਨਾਲ ਜਿਹੜਾ ਸਾਨੂੰ ਚੰਗਾ ਲੱਗੂ ਉਹਨੂੰ ਵੋਟ ਪਾਵਾਂਗੇ, ਨਹੀਂ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਂਦੇ।
ਨਹੀਂ ਦੇਖੋ ਜੀ, ਵੋਟ ਤਾਂ ਸਭ ਦਾ ਹੱਕ ਆ ਜੀ ਅਤੇ
ਠੀਕ ਹੈ ਜੀ,
ਆਉਣੀ ਤਾਂ
ਪਾਉਣੀ ਵੀ, ਹਾਂ ਹਾਂ, ਜਿਹੜਾ ਚੰਗਾ ਲੱਗੂ ਪਾਉਂਦਾ ਵੀ ਉਹ ਹਰੇਕ ਬੰਦਾ ਉਸੇ ਨੂੰ ਆ ਅਤੇ ਪਾਉਣੀ ਵੀ ਹੱਕ ਆ ਸਭ ਦਾ।
ਪਾਵਾਂਗੇ ਉਹਨੂੰ ਜਿਹੜਾ ਸਾਨੂੰ ਚੰਗਾ ਲੱਗੂ। ਹਾਂਜੀ, ਉਸ ਨੂੰ ਪਾਵਾਂਗੇ। ਹਾਂਜੀ,
ਪਰ ਫਿਰ ਆਪਾਂ ਨੂੰ ਉਹਨਾਂ ਦਾ ਪਤਾ ਕਿਵੇਂ ਲੱਗੇ ਵੀ ਕਿਹੜਾ ਚੰਗਾ ਗਾ?
ਇਹ ਤਾਂ ਚੰਗਾ ਤਾਂ ਕੋਈ ਵੀ ਨਹੀਂ ਦਿਖਿਆ ਜੀ, ਤੁਰੋਂ ਲਾ ਸਰਕਾਰਾਂ ਦੇਖ ਰਿਹਾ,
ਕੋਈ
ਉਹ ਬਾਦਲ ਬਾਦਲ ਨੂੰ ਸੁਖਬੀਰ ਬਾਦਲ
ਕੋਈ ਚੰਗਾ ਨਹੀਂ ਲੱਗ ਰਿਹਾ ਸਾਨੂੰ। ਹਾਂ, ਸਾਰਿਆਂ ਨੂੰ ਪਹਿਲਾਂ ਬਾਦਲ ਨੇ ਜਿੰਨੇ ਕੰਮ ਕੀਤੇ ਨੇ ਸਾਡੇ ਖੇਤੀ ਬਾਰੇ, ਕਿਸਾਨਾਂ ਬਾਰੇ, ਸਾਨੂੰ ਤਾਂ ਉਹ ਚੰਗਾ ਲੱਗਦਾ।
ਪਤਾ ਉਹੀ
ਨਹੀਂ, ਫਿਰ ਉਹ ਉਹਨਾਂ ਦੇ ਰਾਜ 'ਚ ਬੇਅਦਬੀ ਹੋ ਗਈ ਤੀ ਜੀ, ਲੋਕ ਇਹ ਇਲਜ਼ਾਮ ਲਾਉਂਦੇ ਨੇ।
ਠੀਕ ਹੈ ਜੀ। ਹਾਂਜੀ, ਉਹ ਉਹ ਤਾਂ ਇਲਜ਼ਾਮ ਲਾਉਣੇ ਨੇ ਜੀ। ਹੁਣ ਤੁਸੀਂ ਬੈਠੇ ਹੋ, ਜੇ ਐਸੇ ਬੈਠੇ ਕਿਸੇ 'ਤੇ ਲਾ ਦਿਓ ਇਲਜ਼ਾਮ, ਦੂਜੀ ਪਾਰਟੀ ਵਿਰੋਧੀ ਤਾਂ ਲਾਉਂਦੀ ਆਈ ਆ ਧੁਰੋਂ ਲਾ, ਪਰ ਉਹਦਾ ਕੋਈ ਸਬੂਤ ਕਰਕੇ ਦਿਖਾਓ, ਫਿਰ ਤਾਂ ਮੰਨਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਐਂ ਦਾ ਇਲਜ਼ਾਮ ਕੋਈ ਕਿਸੇ 'ਤੇ ਲਾ ਦਿਓ ਜੀ।
ਜੇ ਉਹਨੇ ਕੋਈ ਸੌ ਕੰਮ ਚੰਗੇ ਕਰਤੇ, ਜੇ ਇੱਕ ਇੱਕ ਮਾੜਾ ਹੋ ਗਿਆ, ਸੌ ਕੰਮ ਚੰਗੇ ਕਰਤੇ ਸੁਖਬੀਰ ਬਾਦਲ ਨੇ ਜਾਂ
ਹੂੰ ਹਾਂ, ਜੇ ਇੱਕ ਮਾੜਾ ਵੀ ਜਿਹੜਾ ਚੰਗਾ।
ਹਾਂਜੀ,
ਵੱਡੇ ਬਾਦਲ ਨੇ, ਜੇ ਇੱਕ ਮਾੜਾ ਹੋ ਗਿਆ ਫਿਰ ਉਹੀ ਉਹਦਾ ਮਾੜਾ ਹੀ ਗਿਣਨਾ।
ਠੀਕ ਹੈ ਜੀ,
ਚੰਗੇ ਤਾਂ ਗਿਣੋ, ਮਾੜਾ ਤਾਂ ਇੱਕ ਅੱਧਾ ਤਾਂ ਛੱਡ ਦੋ।
ਠੀਕ ਹੈ ਜੀ,
ਸੌ ਮਗਰ ਜੇ ਪਚਾਨਵੇਂ ਚੰਗੇ ਹੋ ਗਏ, ਇੱਕ ਮਾੜਾ ਹੋ ਜੇ ਕਿਸੇ ਬੰਦੇ ਤੋਂ, ਉਹਦਾ ਮਾੜਾ ਨਹੀਂ ਸੀ ਗਿਣਦੇ ਹੈਗੇ, ਪਚਾਨਵੇਂ ਚੰਗੇ ਗਿਣਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਉਹਨੇ ਸਾਨੂੰ ਬਹੁਤ ਸਹੂਲਤਾਂ ਦਿੱਤੀਆਂ ਨੇ।
ਨਹੀਂ, ਮੋਦੀ ਬਾਰੇ ਕਹਿਣਾ ਚਾਹੋਗੇ ਜੀ ਫਿਰ?
ਮੋਦੀ ਨੂੰ ਤਾਂ ਅਸੀਂ ਦੇਖ ਕੇ ਵੀ ਰਾਜੀ ਨਹੀਂ, ਜੇ ਤੂੰ ਐਂ ਸੁਣਦਾ ਵੋਟ ਤਾਂ ਦੂਰ, ਬਾਕੀ ਵੀ ਦੇਖ ਕੇ ਵੀ ਰਾਜੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਮੋਦੀ ਦੇ ਦਰਸ਼ਨ ਵੀ ਨਹੀਂ ਕਰਦੇ ਦਰਸ਼ਨ। ਮੋਦੀ ਨੂੰ ਤਾਂ ਅਸੀਂ ਐਂ ਐਂ ਕਹਿੰਦੇ ਵੀ ਸਾਡੇ ਅੱਖਾਂ ਦੇ ਸਾਹਮਣੇ ਨਾ ਆਵੇ ਮੋਦੀ। ਸਾਡਾ ਜਿਵੇਂ ਜੋਕ ਖੂਨ ਚੂਸਦਾ, ਐਂ ਚੂਸ ਗਈ ਕਿਸਾਨਾਂ ਦਾ।
ਮੋਦੀ ਤੋਂ ਦੋ ਹਜ਼ਾਰ ਲਿਆਉਂਦਾ ਇਹ ਨਾ, ਦੋ ਹਜ਼ਾਰ ਮੋਦੀ ਦਿੰਦਾ, ਦੋ ਹਜ਼ਾਰ ਮਾੜਾ ਮੋਦੀ ਤੋਂ?
ਨਹੀਂ ਨਹੀਂ, ਉਹ ਤਾਂ ਮਤਲਬ ਸਾਹਿਬ, ਹਾਂਜੀ, ਇਹ ਵੀ ਠੀਕ ਹੈ ਜੀ ਕਿ ਮੋਦੀ ਦੋ ਹਜ਼ਾਰ ਦਿੰਦਾ ਜੀ ਉਹ।
ਉਹ ਵੀ ਠੀਕ ਹੈ। ਫਿਰ ਸਾ ਕਿਸਾਨਾਂ, ਜਿਹੜੇ ਛੋਟੇ ਕਿਸਾਨ ਨੇ ਉਹ ਸਾਰਿਆਂ ਨੂੰ।
ਇਹਨੂੰ ਦਵਾ ਦਿਓ ਜੀ, ਅਸੀਂ ਤਾਂ ਦੋ ਹਜ਼ਾਰ ਵੀ ਨਹੀਂ ਲੈ ਕੇ ਰਾਜੀ, ਅਸੀਂ ਤਾਂ ਦੋ ਹਜ਼ਾਰ ਲੈਂਦੇ ਨਹੀਂ।
ਮੈਨੂੰ ਟੈਲੀ ਟੈਲੀਫੋਨ ਦੋ ਲਿਆਇਆ ਮੈਂ, ਦੋ ਮੋਦੀ ਦੇ ਰੁਪਈਏ ਤੋਂ ਲਿਆਇਆ ਮੈਂ, ਮੇਰੇ ਕੋਲ ਜਮੇ ਨਹੀਂ ਤੀ ਰੁਪਈਏ।
ਠੀਕ ਹੈ ਜੀ, ਠੀਕ ਹੈ ਜੀ। ਤੇ ਫਿਰ ਤੁਹਾਨੂੰ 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 ਮੋਦੀ ਚੰਗਾ ਲੱਗਾ ਜੀ ਫਿਰ?
ਗਰੀਬ ਆਦਮੀ ਸਾਨੂੰ ਤਾਂ ਵੀ ਮੋਦੀ ਚੰਗਾ ਲੱਗਿਆ। ਹਾਂ,
ਅਸੀਂ ਤਾਂ ਮੋਦੀ ਦਾ ਇੱਕ ਰੁਪਈਆ ਲੈ ਕੇ ਰਾਜੀ ਨਹੀਂ ਜੀ। ਅਸੀਂ ਤਾਂ ਆਪਦੀ ਦਸਾਂ ਨੌਹਾਂ ਦੀ ਕਿਰਤ ਭਾਲਦੇ ਹਾਂ, ਜਿਹੜੇ ਅਸੀਂ ਕਰਦੇ ਹਾਂ ਕਮਾਈ ਸਾਨੂੰ ਉਹ ਦੇ ਦੇ, ਅਸੀਂ ਕੋਈ ਉਹ ਨਹੀਂ ਲੈਣਾ ਜੀ ਮੋਦੀ ਦਾ।
ਹੁਣ ਹੁਣ ਆਪਾਂ ਇੱਥੇ ਕਿੰਨੇ ਬੰਦੇ ਬੈਠੇ ਜੀ, ਕੋਈ ਕਹਿੰਦਾ ਅਕਾਲੀ ਦਲ ਠੀਕ ਆ, ਕੋਈ ਕਹਿੰਦਾ ਕਾਂਗਰਸ ਠੀਕ ਆ। ਹੁਣ ਫਿਰ ਆਪਾਂ ਨੂੰ ਪਤਾ ਕਿਵੇਂ ਲੱਗੇ ਜੀ ਵੀ ਕਿਹੜਾ ਚੰਗਾ?
ਇਹ ਪਤਾ ਤਾਂ ਯਾਰ ਲੱਗਦਾ ਨਹੀਂ, ਇਹ ਦੇਸ਼ ਦੇ ਸਾਰੇ ਨੇਤਾ ਨੇ ਦੇਸ਼ ਦੇ, ਸਾਰਾ ਕੋਈ ਨਾ ਕੋਈ ਕੰਮ ਕਰ ਜਾਂਦਾ।
ਠੀਕ ਹੈ ਜੀ,
ਰਾਜੇ ਨੇ ਦੇਖੋ ਮਾਫ ਕਰਤੀਆਂ ਆਪਣੀਆਂ ਬੱਸਾਂ ਦੇ ਟਿਕਟ ਮਾਫ ਕਰਤੇ ਇਸਤਰੀਆਂ ਦੇ, ਇਹਨਾਂ ਨੇ ਹੁਣ ਬਿਜਲੀ ਮਾਫ ਕਰਤੀ ਆਪਣੇ ਭਗਵੰਤ ਮਾਨ ਨੇ, ਹੈਂ।
ਹਾਂਜੀ ਹਾਂਜੀ, ਸਹੀ ਹੈ ਜੀ।
ਸੁਖਬੀਰ ਬਾਦਲ ਨੇ ਆਪਣੀਆਂ ਆਹ ਉਹਦੇ ਬਾਪ ਨੇ, ਬਾਦਲ ਨੇ, ਪ੍ਰਕਾਸ਼ ਬਾਦਲ ਨੇ ਮੋਟਰਾਂ ਦੇ ਬਿੱਲ ਮਾਫ ਕਰਤੇ, ਮੋਟਰਾਂ ਨਹੀਂ ਦੇਣੀ ਆਏ, ਕੋਈ ਹੋਰ ਹਾਲੇ ਹੂਲੇ ਮਾਫ ਕਰਤੇ।
ਮਤਲਬ ਵੀ ਜਿੰਨੇ ਯੋਗ ਆ ਕੋਈ ਕੋਈ ਵੀ ਕਰਦੇ ਨੇ।
ਕੋਈ ਵੀ ਆਉਂਦਾ ਮਾੜਾ ਮੋਟਾ ਕੰਮ ਕਰਦਾ, ਖਾਂਦੇ ਜ਼ਿਆਦੇ ਨੇ।
ਠੀਕ ਹੈ ਜੀ,
ਊਂ ਆਹ ਥੋੜ੍ਹੇ ਮੋਟੇ ਹੁਣ ਭਗਵੰਤ ਮਾਨ ਕਹਿੰਦਾ ਵੀ ਅਸੀਂ ਖਾਂਦੇ ਨਹੀਂ, ਇਹਨਾਂ ਦਾ ਭਾਈ ਕੀ ਪਤਾ, ਜੇ ਪਤਾ ਨਹੀਂ ਲੱਗ ਰਿਹਾ, ਕੋਈ ਹੋ ਸਕਦਾ ਖਾ ਜਾਣ ਜਾਂ ਨਾ ਖਾ ਜਾਣ, ਇਹਦਾ ਪਤਾ ਨਹੀਂ ਹੈ।
ਜੀ ਜੀ, ਠੀਕ ਹੈ। ਇਹ ਤਾਂ ਮਤਲਬ ਸਰਕਾਰ ਕਹਿ ਰਹੀ ਹੈ ਭਗਵੰਤ ਮਾਨ ਦੇ ਅੱਗੇ ਵੀ ਅਸੀਂ ਨੇ ਮਤਲਬ ਸੜਕਾਂ 'ਤੇ ਸਿਕਿਉਰਿਟੀ ਜਾਂ ਹੋਰ ਬਹੁਤ ਕੁਛ ਬਣਾਇਆ ਗਾ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਹਾਂ, ਇਹ ਵੀ ਠੀਕ ਹੈ, ਵਧੀਆ ਜਿਹੜਾ ਸ ਸੜਕਾਂ ਸੜਕਾਂ ਦੀ ਸਿਕਿਉਰਿਟੀ ਹੈ ਜਿਹੜੀ, ਉਹ ਵੀ ਠੀਕ ਹੈ।
ਐਸ ਐਫ ਲਾਈ ਆ। ਠੀਕ ਹੈ ਜੀ,
ਅਤੇ ਹੋਰ ਜਿਹੜਾ ਆਪਣਾ ਉਹ ਮੁਹੱਲਾ ਕਲੀਨਿਕਾਂ ਨੇ, ਉਹ ਵੀ ਠੀਕ ਨੇ।
ਠੀਕ ਹੈ ਜੀ।
ਬਾਕੀ ਤਾਂ ਬਿਜਲੀ ਦੇ ਮੇਰੇ ਬਿੱਲ ਮਾਫ ਕਰੇ ਨੇ, ਉਹ ਵੀ ਠੀਕ ਨੇ, ਛੇ ਸੌ ਯੂਨਿਟ ਵਾਲਾ ਕੰਮ। ਅਤੇ ਬਾਕੀ ਦਾ ਹੋਰ ਜਿਹੜਾ ਕੋਈ ਕੰਮ ਕਰਦਾ, ਆਹ ਸਕੂਲਾਂ ਦਾ ਕੰਮ ਕਰ ਰਿਹਾ, ਇਹ ਵੀ ਵਧੀਆ ਠੀਕ ਹੈ।
ਹਸਪਤਾਲਾਂ ਦਾ ਕਹਿ ਰਹੇ ਨੇ ਜੀ, ਉਹ ਕਿਵੇਂ ਦੇਖਦੇ?
ਉਹੀ ਮੁਹੱਲਾ ਕਲੀਨਿਕ ਉਹ ਠੀਕ ਹੈ,
ਠੀਕ ਹੈ ਜੀ। ਨਹੀਂ, ਵੱਡੇ ਹਸਪੀਟਲਾਂ ਦੇ ਵਿੱਚ ਟੈਸਟ ਵਗੈਰਾ ਸਾਰਾ ਕੁਝ ਫਰੀ ਨੇ।
ਉਹ ਹਾਂ ਫਰੀ ਹੈ, ਫਰੀ ਹੈ ਸਾਰੇ ਉਹ।
ਫਿਰ ਇਹ ਪਹਿਲਾਂ ਵਾਲੀ ਸਰਕਾਰ ਨਾਲੋਂ ਕੋਈ 'ਚ ਫਰਕ ਲੱਗਿਆ?
ਹਾਂ, ਪਹਿਲਾਂ ਵਾਲੀ ਸਰਕਾਰ ਨਾਲੋਂ ਕੁਛ ਵਧੀਆ ਹੈ, ਮ ਮਤਲਬ ਖਾਸਾ ਵਧੀਆ ਥੋੜ੍ਹਾ ਜਿਹਾ।
ਠੀਕ ਹੈ। ਨਹੀਂ, ਜਿਹੜਾ ਹੁਣ ਇੱਥੋਂ ਐਮ ਪੀ ਮਤਲਬ ਚੋਣ ਲੜ ਰਿਹਾ ਹੈਗਾ ਮੀਤ ਹੇਅਰ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂ, ਉਹਦੇ ਬਾਰੇ ਤਾਂ ਜੇ ਲੋਕਾਂ 'ਚ ਉਹ ਲੋਕ ਹੈ ਤਾਂ ਉਹ ਆਮ ਆਦਮੀ ਪਾਰਟੀ ਦਾ ਠੀਕ ਹੈ, ਪਰ ਉਹਦਾ ਇੰਟਰਸਟ ਨਹੀਂ ਹੈ ਇੱਧਰ ਆਪਣੇ ਲੋਕਾਂ 'ਚ, ਇਸ ਏਰੀਏ 'ਚ ਤਾਂ ਇੰਨਾ ਇੰਟਰਸਟ ਹੈ ਨਹੀਂ।
ਠੀਕ ਹੈ।
ਊਂ ਆਮ ਆਦਮੀ ਪਾਰਟੀ ਕਾਰਨ ਬੇਸ਼ੱਕ ਉਹ ਜਿੱਤ ਜੇ।
ਮਤਲਬ ਪਾਰਟੀ ਦੀ ਵੋਟ ਭਗਵੰਤ ਮਾਨ ਦੇ ਮੂੰਹ ਨੂੰ ਪਊਗੀ।
ਹਾਂ, ਭਗਵੰਤ ਮਾਨ ਦੇ ਨੂੰ ਵੀ ਨਾਲੇ ਉਹਨੇ ਕੰਮ ਧੰਦਿਆਂ ਕਾਰਨ, ਬਾਕੀ ਦਾ ਊਂ ਉਹ ਕੁਛ ਨਾ ਕੁਛ ਸੀਟ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤੀ ਹੋਈ ਕਾਰਨ ਵੀ ਪੈ ਸਕਦੀ ਹੈ।
ਠੀਕ ਹੈ ਜੀ।
ਹਾਂ, ਬਸ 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 ਵੀ ਐਂ ਵੀ ਕੋਈ ਹੋਰ ਬੰਦਾ ਵੀ ਜਿੱਤ ਸਕਦਾ।
ਹੋਰ ਕੀ ਕਹਿਣਾ ਚਾਹੋਗੇ ਜੀ ਤੁਸੀਂ?
ਇਹ ਸੀਟ ਹੈ ਜਿਹੜੀ ਚੱਲਵੀਂ ਹੈ, ਆਪਣੀ ਜਿਹੜੀ ਸੰਗਰੂਰ ਸੀਟ ਹੈ ਚੱਲਵੀਂ ਹੈ, ਕੀ ਪਤਾ ਕਿਹੜਾ ਬੰਦਾ ਜਿੱਤ ਜੇ ਇੱਥੇ।
ਠੀਕ ਹੈ ਜੀ। ਹਾਂ, ਇੱਥੇ ਸੰਗਰੂਰ ਜ਼ਿਲ੍ਹਾ ਇੱਕ ਐਸਾ ਐਸੀ ਸੀਟ ਹੈ ਜੀ ਜਿਹਨੇ ਹਰ ਹਰ ਇੱਕ ਬੰਦੇ ਨੂੰ ਮੌਕਾ ਦਿੱਤਾ ਆਜ਼ਾਦੀ ਤੋਂ ਬਾਅਦ, ਚਾਹੇ ਉਹ ਮਤਲਬ ਕਾਂਗਰਸ, ਅਕਾਲੀ, ਜੋ ਵੀ ਨੇ, ਆਮ ਆਦਮੀ ਚਾਹੇ।
ਹਾਂ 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 ਹਾਂ, ਇਹਨੇ ਦੁਬਾਰੇ ਦੁਬਾਰੇ ਆਹੀ ਜਿੱਤ ਜੇ, ਕੀ ਇਹਦਾ ਨਾਂ ਆਪਣਾ ਸਿਮਰਨਜੀਤ ਮਾਨ, ਇਹੀ ਦੁਬਾਰੇ ਨਾ ਜਿੱਤ ਜੇ ਕਿਤੇ।
ਠੀਕ ਹੈ ਜੀ। ਨਹੀਂ, ਸਿਮਰਨਜੀਤ ਮਾਨ ਨੇ ਕੰਮ ਕੀਤੇ ਨੇ ਜੀ?
ਨਾ, ਇਹਨੇ ਕੋਈ ਕੰਮ ਨਹੀਂ ਕਰਿਆ, ਇਹਨੇ ਤਾਂ ਅਜੇ ਤੱਕ ਆਪਦਾ।
ਫਿਰ ਇਹ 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 ਕਿ- ਕਿਹੜੇ ਹਿਸਾਬ ਨਾਲ ਜਿੱਤ ਸਕਦਾ ਜੀ?
ਇਹਦਾ ਹੁਣ ਸਿੱਖਾਂ ਦੀਆਂ ਵੋਟਾਂ ਪੈ ਜਾਣ ਵੀ ਵੱਧ, ਮਤਲਬ ਨਾਲੋਂ ਭੇਡ ਚਾਲ 'ਚ ਪੈ ਜੇ ਕੰਮ।
ਹੈ ਜੀ।
ਕਿਵੇਂ ਹਵਾ ਹੋ ਜੇ ਬਸ ਲੋਕਾਂ ਦੀ।
ਇੱਕ ਐਂ ਉਦੋਂ ਜੂਨ ਜੂਨ ਦੇ ਮਹੀਨੇ 'ਚ ਜਿਹੜੇ ਆਪਣੇ ਮਜ਼ਦੂਰ ਨੇ ਕੰਮ ਖੇਤਾਂ 'ਚ ਕਰਨਗੇ, ਉਹਦਾ ਵੋਟਾਂ ਪਾਉਣ ਸ਼ਾਇਦ ਹੀ ਆਉਣ, ਕੋਈ ਪਾਉਣ ਵੀ ਆ ਜਾਂਦਾ, ਕੋਈ ਆਉਂਦੇ ਨਹੀਂ, ਚੱਲ ਵੀ ਛੱਡ ਪਰੇ।
ਹਾਂਜੀ।
ਅਤੇ ਜਿਹੜੇ ਆਮ ਜਿਹੜੇ ਸਿੱਖ ਨੇ, ਕੋਈ ਹੋਰ ਸ਼ਹਿਰਾਂ ਦੇ ਵਿੱਚੋਂ ਕੋਈ ਵੀ ਚੱਲ ਆਪਾਂ ਇਹਨੂੰ ਪਾ ਦਿਓ, ਬੜਾ ਬਜ਼ੁਰਗ ਹੈ, ਬੜਾ ਆਦਮੀ ਹੈ, ਤਾਂ ਉਹ ਵੋਟਾਂ ਪਾ ਸਕਦੇ ਨੇ, ਹੋ ਸਕਦਾ ਵੀ ਜਿੱਤ ਸਕਦਾ, ਕਿਉਂ ਦਸ ਹਜ਼ਾਰ 'ਤੇ ਪਹਿਲਾਂ ਹੀ ਫਰਕ ਨਾਲ ਜਿੱਤਿਆ।
ਠੀਕ ਹੈ ਜੀ। ਨਹੀਂ, ਸਿਮਰਨਜੀਤ ਮਾਨ ਪਹਿਲਾਂ ਜਿੱਤ ਗਏ ਤੇ ਜੀ, ਉਹ ਉਸ ਕਾਰਨ ਕੀ ਤੇ ਜਿੱਤਣ ਦੇ ਫਿਰ?
ਕਾਰਨ ਬਸ ਇਹੀ ਸੀਗਾ ਤਾਂ ਉਦੋਂ ਜੀਰੀਆਂ ਲਾਉਂਦੇ ਤੇ ਉਹ ਕੰਮੇ ਬੰਦੇ ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ ਤੇ ਉਹ, ਜਾਂ ਕੋਈ ਹੋਰ ਪਾਰਟੀਆਂ ਦੇ ਬੰਦੇ ਤੇ ਉਹ ਲਾਉਂਦੇ ਤੇ ਕੰਮ ਕਰਦੇ ਤੇ ਉਦੋਂ ਰਹਿ ਗਏ ਤੇ ਉਹ।
ਕੰਮ ਦਾ ਜ਼ੋਰ। ਠੀਕ ਹੈ ਜੀ। ਤੇ ਬਾਪੂ ਜੀ, ਇਹਨਾਂ ਨੇ ਤਾਂ ਫਿਰ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਕਿੰਨੇ ਕੰਮ ਗਿਣਿਆ ਤੇ ਤੁਹਾਨੂੰ ਇਹ ਨਜ਼ਰ ਆਏ ਨਹੀਂ?
ਨਾ ਸੜਕ ਬਣਾਈ ਹੈ, ਕਹਿੰਦਾ ਇਹਨੂੰ ਕੀ ਪਤਾ, ਇਹ ਤਾਂ ਵਿਚਾਰਾ ਫੱਕਰ ਹੈ।
ਕਿਉਂ?
ਸੜਕ ਗੱਲ ਤਾਂ ਸੁਣ ਲੈ, ਉਹ ਤਾਂ ਕੁਛ ਤੂੰ ਤਾਂ ਬਹੁਤ ਸਿਆਣਾ ਹੈ। ਸੜਕ ਬਣਾਈ ਹੈ ਕੰਮ ਕੰਪਨੀਆਂ ਨੇ ਬਣਾਈ ਹੈ, ਭਗਵੰਤ ਮਾਨ ਨੇ ਘਰੋਂ ਲਾਏ ਨੇ ਪੈਸੇ।
ਠੀਕ ਹੈ ਜੀ। ਨਹੀਂ, ਇਹ ਤਾਂ ਕੰਪਨੀਆਂ ਨੇ ਪਹਿਲਾਂ ਹੀ ਬਣਾਈ ਤੇ ਜਦੋਂ ਟੋਲ।
ਕੰਪਨੀਆਂ ਠੇਕਾ ਦਾ ਟੈਕਸ ਕਾਹਤੋਂ ਲੈਣ, ਟੂਲ ਟੈਕਸ ਕਾਹਤੋਂ ਲੈਣ? ਇਹ ਇਹ ਉਹ ਬਣਾਉਂਦੇ
ਹੁਣ ਭਗਵੰ ਭਗਵੰਤ ਮਾਨ ਨੇ ਤਾਂ ਜੀ ਕਹਿੰਦੇ ਨੇ ਅੱਗੇ ਵੀ ਦਸ ਬਾਰਾਂ ਟੂਲ ਟੈਕਸ ਵੀ ਮਤਲਬ ਬੰਦ ਕਰ ਦਿੱਤੇ ਚੱਕ।
ਪੰਜ ਚਾਰ ਕੇ ਘਟਾਏ ਨੇ, ਪੰਜ ਚਾਰ ਦੋ ਤਿੰਨ ਕੇ ਘਟਾਏ ਨੇ, ਉਹ ਜਿਹਾ ਵਧਾਤਾ ਰੇਟ।
ਪੰਜ ਚਾਰ ਤਾਂ ਮੰਨਦੇ ਹੋ?
ਪੰਜ ਚਾਰ ਤਾਂ ਮੰਨਦੇ ਹੋ ਜਿਹਾ ਰੇਟ ਵਧਾਤਾ, ਰੇਟ ਵਧਾਤਾ, ਉੱਥੇ ਗੱਲ ਤਾਂ ਉੱਥੇ ਹੀ ਹੈ।
ਠੀਕ ਹੈ ਜੀ।
ਸੱਪ ਲੰਬਾ ਕਹਿੰਦਾ ਗੋਹ ਚੌੜੀ, ਬਸ ਬੋਝ ਤਾਂ ਉਨਾ ਹੀ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਉਹ ਦੋ ਸੌ ਇੱਕ ਇੱਕ ਉਸ ਮਗਰ ਵਧਾਤਾ, ਇੱਕ ਕੰਟੂਟ ਟੈਕਸ ਜੇ ਮਗਰ, ਅਤੇ ਬਾਕੀ ਦੋ ਤਿੰਨ ਕੁ ਚੱਕ ਤੇ ਵਿੱਚੋਂ, ਫਿਰ ਫਰਕ ਉਨੀ ਫਰਕ ਤਾਂ ਕੁਛ ਨਹੀਂ ਪਿਆ।
ਠੀਕ ਹੈ ਜੀ।
ਚਾਹੇ ਉਹਨਾਂ ਨਾਲ ਲਈ ਜਾਂਦਾ, ਚਾਹੇ ਉਹਨਾਂ ਤੋਂ ਵੱਧ ਲਈ ਜਾਂਦਾ।
ਤੁਹਾਡਾ ਕੀ ਪ੍ਰਤੀਕਿਰਿਆ ਜੀ ਤੇ?
ਇਹ ਕੇਂਦਰੀ ਸਰਕਾਰ ਦੀਆਂ ਸੜਕਾਂ ਨੇ, ਉਹਨਾਂ ਦੇ ਉੱਤੇ ਰੁਪਈਏ ਲੈ ਕੇ ਉਹਨਾਂ ਤੋਂ ਅਮੀਰਾਂ ਨੇ ਮਤਲਬ ਸੜਕਾਂ ਪਵਾਈਆਂ ਹੋਈਆਂ ਨੇ।
ਠੀਕ ਹੈ ਜੀ,
ਟੂਲ ਟੈਕਸ ਵੀ ਉਹਨਾਂ ਵਾਸਤੇ ਉਹਨਾਂ ਵਾਸਤੇ ਰੁਪਈਏ ਇਕੱਠੇ ਹੁੰਦੇ ਨੇ, ਮਤਲਬ ਜੇ ਉਹਨਾਂ ਦਾ ਕਰਜ਼ਾ ਦੇਣਾ ਉਹਨਾਂ ਨੇ।
ਠੀਕ ਹੈ,
ਅਤੇ ਹੁਣ ਜਿਹੜੀ ਇਹ ਭਗਵੰਤ ਮਾਨ ਦੀ ਸਰਕਾਰ ਹੈ, ਇਹ ਜਿਹੜੀ ਸ ਇਹ ਜਿਹੜੀਆਂ ਸੜਕਾਂ ਨੇ ਇਹ ਤਾਂ ਪਹਿਲਾਂ ਦੀਆਂ ਪਈਆਂ ਹੋਈਆਂ ਨੇ, ਟੂਲ ਪਲਾਜ਼ੇ ਵੀ ਪਹਿਲਾਂ ਦੇ ਨੇ।
ਠੀਕ ਹੈ ਜੀ,
ਉਹ ਜਿੱਥੇ ਪੂਰਾ ਹੋ ਜਾਂਦਾ ਹੈਗਾ, ਮਤਲਬ ਕਰਜ਼ਾ ਪੂਰਾ ਹੋ ਜਾਂਦਾ, ਉਸ ਟੂਲ ਪਲਾਜ਼ਾ ਬੰਦ ਕਰ ਦਿੰਦੇ ਨੇ ਉਹ।
ਠੀਕ ਹੈ ਜੀ। ਨਹੀਂ, ਤੁਸੀਂ ਮੰਨਦੇ ਹੋ ਵੀ ਇਹਨਾਂ ਨੇ ਚੱਕੇ ਨੇ ਟੂਲ ਟੂਲ ਟੈਕਸ?
ਐਂ ਕਰ ਇਹ ਤਾਂ ਹੁਣ ਚੱਕ ਤਾਂ ਸਕਦੇ ਨੇ, ਜਦੋਂ ਉਦੋਂ ਕਰਜ਼ਾ ਪੂਰਾ ਹੋ ਗਿਆ ਆਪੇ ਚੱਕੇ ਜਾਂਦੇ ਨੇ ਉਹ, ਫਿਰ ਉਹਨਾਂ ਦਾ ਨਾਂ ਪੈ ਜਾਂਦਾ।
ਨਹੀਂ, ਇਹ ਤਾਂ ਭਗਵੰਤ ਮਾਨ ਦਾ ਮਤਲਬ ਇਹ ਸਾਬਤ ਕਰ ਰਿਹਾ, ਕਹਿੰਦੇ ਤਾਂ ਉਹਨਾਂ ਵੇਲੇ ਵੀ ਪੂਰੇ ਹੋਏ ਪਏ ਤੇ।
ਕਿੱਥੇ ਚੱਕਿਆ
ਨਾ ਨਾ ਨਾ, ਐ ਨਹੀਂ ਤੀ, ਉਹ ਤਾਂ ਊਂ ਬਸ ਜਦੋਂ ਪੂਰੇ ਹੋ ਗਏ ਰੁਪਈਏ ਉਦੋਂ ਇਹਨੇ ਭਗਵੰਤ ਮਾਨ ਦਾ ਨਾਂ ਪੈ ਗਿਆ,
ਜੂਨੀਅਰ ਨੇ ਚੁਕਾਏ ਨੇ, ਕਿੱਥੇ
ਹੈ ਜੀ, ਕੀ ਕਹੋ ਜੀ?
ਭਗਵੰਤ ਮਾਨ ਦਾ ਨਾਂ ਪੈ ਗਿਆ।
ਉਹ ਜੂਨੀਅਰ ਨੇ
ਜੂਨੀਅਰ ਬੈਠ ਬੈਠ ਜੋ ਤਾਂ ਟੂਲ ਪਲਾਜ਼ੇ ਚੁਕਾਏ ਨੇ, ਕਿੱਥੋਂ ਚੁਕਾਏ ਨੇ ਇਹਨਾਂ ਨੇ? ਕਿਹਨੇ ਆਪ ਤੋਂ ਕੌਣ ਆਪ ਤੋਂ ਕੌਣ ਲੈ ਕੇ ਚੱਕੀ ਜੀ? ਕੋਈ ਚੱਕਿਆ ਨਹੀਂ ਆਪ ਤੋਂ।
ਨਹੀਂ, ਆਪ ਤੋਂ ਨਹੀਂ, ਗੌਰ ਇਹਨੇ ਜਦੋਂ ਭਗਵੰਤ ਮਾਨ ਨੇ ਵੀ ਚੁਕਾਏ ਨੇ ਦੋ ਚਾਰ ਤਾਂ, ਯੂਨੀਅਨ ਨੇ ਬੰਦ ਕਰਤੇ ਉਹ, ਉਹ ਦੁਬਾਰੇ ਫਿਰ ਸ਼ੁਰੂ ਹੋ ਜਾਂਦੇ ਨੇ,
ਕਦੋਂ ਪੂਰੇ ਹੋ ਗਏ ਇਹਨਾਂ ਦੇ? ਜੂਨੀਅਰ ਤਾਂ ਦਿਨ ਰਾਤ ਕਿੰਨੇ ਨਾ
ਠੀਕ ਹੈ।
ਦੁਬਾਰੇ ਫਿਰ ਉਹ ਕਰਜ਼ਾ ਦੇਣਾ ਜੀ ਉਹਨਾਂ ਦਾ ਗੌਰਵ ਸੜਕਾਂ ਵਾਲਿਆਂ ਦਾ ਜਿਹੜੇ ਅਮੀਰਾਂ ਨੇ ਪਾਈਆਂ ਨੇ।
ਫਿਰ ਆਪ ਦੇਵੇ ਭਗਵੰਤ ਮਾਨ, ਇਹ ਸੜਕ ਤੋਂ ਦੇਣਾ ਆਪ ਦੇਵੇ, ਆਪਦੇ ਲਵਾਉ ਆਪ ਦਾ ਇੰਤਜ਼ਾਮ ਕਰੇ, ਸੱਤ ਲੋਕਾਂ ਤੋਂ ਲੈ ਕੇ ਕਿਉਂ ਦਿੰਦਾ ਉਹ?
ਉਹ ਤਾਂ ਦੇਈ ਜਾਵੇ ਭਾਵੇਂ ਨਾ ਦੇਵੇ, ਗੌਰਮੈਂਟ ਤਾਂ ਦੇਵੇ, ਉਹ ਤਾਂ ਦੇਵੇ ਨਾ ਦੇਵੇ, ਉਹਦਾ
ਜੇ ਉਹਨੇ
ਕੱਲਾ ਕੱਲਾ ਬਚਾਊਗਾ
ਉਹਦਾ ਅਗਲਾ ਗੌਰਮੈਂਟ ਦੇਵੇ ਨਾ ਦੇਵੇ, ਉਹ ਇਕੱਲਾ ਬੰਦਾ ਤਾਂ ਨਹੀਂ ਦੇ ਸਕਦਾ ਭਗਵੰਤ ਮਾਨ।
ਨਹੀਂ ਦੇ ਸਕਦੇ।
ਉਹਦਾ ਕਰਜ਼ਾ ਜਿਵੇਂ ਸਾਰੇ ਆਪਣੇ ਸਾਰੇ ਲੋਕਾਂ ਨੇ ਦੇਣਾ, ਉਹ ਗੌਰਮੈਂਟ ਨੇ ਦੇਣਾ ਉਹ ਉਹ ਅਗਲਾ ਜਦੋਂ ਦੇ ਦੂਗਾ ਤਾਂ ਟੋਲ ਪਲਾਜ਼ਾ ਫਰੀ ਹੋ ਜਾਊਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹੈਂ ਇਹਦਾ
ਹੁਣ ਇਹ ਇੱਥੇ ਕਾਂਗਰਸ ਨੇ ਹਲੇ ਕੋਈ ਉਮੀਦਵਾਰ ਆਪਣਾ ਦਿੱਤਾ ਨਹੀਂ ਸੰਗਰੂਰ ਤੋਂ, ਕਾਂਗਰਸ ਨੂੰ ਕਿਵੇਂ ਦੇਖਦੇ ਤੁਸੀਂ?
ਉਰੇ ਦਾ ਨਹੀਂ ਪਤਾ। ਕਾਂਗਰਸ ਤਾਂ ਉਰੇ ਪਹਿਲਾਂ ਵੀ ਜਿੱਤੀ ਆ, ਊਂ ਤਾਂ ਉਹ ਵਿਜੇਇੰਦਰ ਸਿੰਘ ਸਿੰਗਲਾ ਜਿੱਤਿਆ ਹੈਗਾ।
ਹਾਂਜੀ ਹਾਂ,
ਅਤੇ ਹੁਣ ਭਈ ਜੇ ਕੋਈ ਵਧੀਆ ਬੰਦਾ ਹੋਇਆ, ਉਹਨਾਂ ਨੂੰ ਵੋਟਾਂ ਤਾਂ ਜ਼ਿਆਦਾ ਪੈ ਬਰਾਬਰ ਤਾਂ ਪੈ ਜਾਣਗੀਆਂ, ਊਂ ਉਹਨਾਂ ਦਾ ਬੰਦਾ ਨਹੀਂ ਜਿੱਤਦਾ ਨਹੀਂ ਨਾ, ਜਿੱਦਾਂ ਨਹੀਂ ਉਹਨਾਂ ਦੇ ਵੋਟਾਂ ਮਤਲਬ ਖਾਸੀ ਦੂਰ ਤੱਕ ਵਗ ਜਾਣਗੀਆਂ, ਜਿਵੇਂ ਪਝੱਤਰ ਹਜ਼ਾਰ ਲੱਖ ਤੱਕ ਪਹੁੰਚ ਸਕਦੀਆਂ ਨੇ।
ਠੀਕ ਹੈ। ਜਿੱਤ ਨਹੀਂ ਜਿੱਤ ਨਹੀਂ ਹੁੰਦੀ। ਠੀਕ ਹੈ।
ਕਈ ਕਈ ਲੱਖ, ਮੇਰਾ ਖਿਆਲ ਕਈ ਲੱਖ ਹੈਗਾ ਆਪਣੇ ਜ਼ਿਲ੍ਹੇ 'ਚ, ਪੰਦਰਾਂ ਲੱਖ ਦੀ ਆਪਾਂ ਇਹਦੇ ਵਿੱਚੋਂ ਡੇਢ ਲੱਖ ਦੋ ਲੱਖ ਤੱਕ ਵੋਟਾਂ ਇਹਨਾਂ ਦੀਆਂ ਜਾ ਸਕਦੀਆਂ ਨੇ ਆਪਣੇ ਕਾਂਗਰਸ ਦੀਆਂ।
ਪੰਦਰਾਂ ਪੰਦਰਾਂ ਲੱਖ ਦੀ। ਠੀਕ ਹੈ ਜੀ, ਠੀਕ ਹੈ ਜੀ,
ਹਾਂ।
ਇੱਕ ਤਾਂ ਬਾਈ ਭਗਵੰਤ ਮਾਨ ਦਾ ਆਹ ਗਲਤ ਕੰਮ ਹੈ, ਜਿਹੜੇ ਮਾਵਾਂ ਦੇ ਪੁੱਤ ਚਿੱਟਿਆਂ ਦੇ ਮਰ ਲਏ ਨੇ, ਇਹ ਨਹੀਂ ਜਮਾ ਨੇ ਰੋਕਿਆ।
ਠੀਕ ਹੈ,
ਉਹ ਕਹਿੰਦਾ ਮੈਂ ਭਗਵੰਤ ਮਾਨ ਪੰਜਾਬ ਉਹ ਜੱਟਾਂ ਦਾ ਮੁੰਡਾ, ਕਹਿੰਦਾ ਮੈਂ ਕੋਈ ਕੰਮ ਨੇ ਕੀ ਸਹੂਲਤ ਕਰਿਆ? ਜ਼ਿਲ੍ਹੇ ਸੰਗਰੂਰ ਤੋਂ ਜਿੱਤਿਆ ਹੋਇਆ, ਨਾਲੇ ਸੰਗਰੂਰ ਜ਼ਿਲ੍ਹੇ ਦਾ ਕੋਈ ਇਹਨੇ ਚਿੱਟਾ ਨਹੀਂ ਬੰਦ ਕਰਿਆ, ਨਾ ਕੁਛ ਇਹਨੇ ਹੋਰ ਮਾਫ ਕਰਿਆ।
ਠੀਕ ਹੈ।
ਜੀਰੀਆਂ ਤੇ ਰੋਕਤੀ ਉਹ ਲਾਤੀ ਨੇ ਪੀਲੀ ਊਸ਼ਾ ਤੇ। ਇਹ ਕਿਹੜੇ ਪਾਸੇ ਬੰਦਾ ਬਣਾਤਾ?
ਨਹੀਂ ਨਹੀਂ, ਇਹ ਤਾਂ ਇਹ ਤਾਂ ਸਰਕਾਰ ਕਹਿ ਰਹੀ ਹੈ ਕਿ ਅਸੀਂ ਫਸਲ ਮਤਲਬ ਮਿੰਟਾਂ 'ਚ ਚੱਕਦੇ ਹਾਂ ਅਤੇ ਦਿੰਦੇ ਹੈਗੇ।
ਹਜ਼ਾਰ ਰੁਪਏ ਬੁੜੀਆਂ ਦਾ ਕਹਿੰਦੇ ਤੇ ਉਹ ਨਹੀਂ ਕਰਿਆ। ਗੱਪ ਕੁਛ ਵੱਡੀ ਆ ਬਾਈ, ਪੀਲੀ ਊਸ਼ਾ ਤੇ ਊਸ਼ਾ ਚੁਤਾਲੀ ਦੀ ਜਮਾ ਰੋਕ ਲਾਤੀ।
ਠੀਕ ਹੈ, ਠੀਕ ਹੈ,
ਲੈ ਜੱਟ ਹੁਣ ਕਿੱਧਰ ਜਾਵੇ ਬਾਈ? ਕਿਸੇ ਦਾ ਭਾਅ ਨਹੀਂ ਦੇ ਰਿਹਾ, ਇਸ ਮੈਂ ਉਹ ਖਰੀਦ ਹੋ ਨਹੀਂ ਰਿਹਾ। ਪੰਜਾਬ ਪੰਜਾਬ ਮੰਡੀ ਬੋਰਡ ਆ, ਉਹ ਤੋੜਦੇ ਨੇ, ਹੋਰ ਕੀ ਕਰੇ ਬਾਈ ਇਹ?
ਠੀਕ ਹੈ।
ਧਰਨਿਆਂ 'ਤੇ ਉਹ ਪ੍ਰਦਰਸ਼ਨ ਕਰ ਲਿਆ, ਇਹ ਰੋ- ਰਾਹ 'ਚ ਰੋਕ ਲਿਆ, ਜੇ ਕੋਈ ਜੇ ਸੀ ਬੀ ਲੈ ਕੇ ਆਉਂਦਾ ਉਹਨਾਂ ਨੂੰ ਘੇਰ ਘਰੋ ਕਰਦਾ। ਨਾ ਨਸ਼ਾ ਵੱਧ ਹੋ ਰਿਹਾ ਬਾਈ, ਚੋਰੀਆਂ ਠੱਗੀਆਂ ਬਹੁਤ ਹੋ ਰਹੀਆਂ ਨੇ, ਅੰਨੇਰੇ ਸਵੇਰੇ ਬੰਦਾ ਜਾ ਨਹੀਂ ਸਕਦਾ।
ਨਹੀਂ ਨਹੀਂ, ਫਿਰ ਹੋਰ ਆਪਾਂ ਹੁਣ ਕਿਹਨੂੰ ਚੁਣੀਏ? ਸਵਾਲ ਹੀ ਇਹੀ ਆਪਣਾ।
ਸਵਾਲ ਵੀਰੇ, ਬਾਦਲ ਦੇ ਕੰਮ ਜਿੰਨੇ ਕਰੇ ਨੇ ਉਹਨੇ ਕਿਸੇ ਬੰਦੇ ਨੇ ਨਹੀਂ ਕੰਮ ਕਰੇ।
ਕੀ ਕੰਮ ਕੀਤੇ ਨੇ?
ਉਹਨੇ ਬਾਈ ਬਿੱਲ ਮਾਫ ਕਰੇ, ਟਰੈਕਟਰ ਦਾ ਟਰੈਕਟਰ ਦਾ ਗੱਡਾ ਦੀ ਉਹ ਉਹਨੇ ਜਮ੍ਹਾਂ ਫਰੀ ਕਰਤਾ।
ਠੀਕ ਹੈ, ਦੱਸੋ। ਹਾਂ,
ਐਸ ਐਮ ਐਸ ਉਹਨੇ ਦਿੱਤਾ ਬਾਈ, ਜੀਰੀ ਉਹਨੇ ਲਿਆਂਦੀ ਹੈ, ਸਾਰੇ ਕੰਮ ਉਹਨੇ ਜਿੰਨੇ ਉਹਦੇ ਕੰਮ ਕਰੇ ਨੇ ਕਿਸੇ ਨੇ ਨਹੀਂ ਕਰੇ ਵੀਰੇ।
ਹੁਣ ਫਿਰ ਇੱਥੋਂ ਮ- ਅਕਾਲੀ ਦਲ ਕੱਢ ਸਕਦੀ ਸੀਟ?
ਹਾਂ, ਕੱਢ ਸਕਦੀ ਹੈ ਵੀਰੇ ਅਕਾਲੀ ਦਲ ਜਮਾ, ਜਿੰਨੇ ਬਾਈ ਬਹੁਤ ਕੰਮ ਕਰੇ ਨੇ ਉਹਨੇ ਉਹਨੇ ਕਿਸੇ ਬੰਦੇ ਨੇ ਨਹੀਂ ਕੰਮ ਕਰੇ ਜਿੰਨੇ ਬਾਦਲ ਨੇ ਕੰਮ ਕਰੇ ਉਹਨੇ।
ਠੀਕ ਹੈ। ਤਾਂ ਹੋਰ ਕੀ ਕਹਿਣਾ ਚਾਹੋਗੇ ਤੁਸੀਂ ਮਤਲਬ?
ਪਹਿਲਾਂ ਤਾਂ ਚਿੱਟਾ ਰੋਕਿਆ ਜਾਵੇ, ਜਿਹੜਾ ਚਿੱਟਾ ਇੰਨਾ ਫੈਲ ਰਿਹਾ, ਜਿਹੜੇ ਮਾਵਾਂ ਦੇ ਪੁੱਤ ਮਰ ਰਹੇ ਨੇ, ਉਹ ਰੋਕਿਆ ਜਾਵੇ।
ਠੀਕ ਹੈ ਜੀ, ਠੀਕ ਹੈ।
ਬਹੁਤ ਬੇਅਦਬੀ ਹੋ ਰਹੀ ਨਾ, ਜਿਵੇਂ ਗੁਰੂ ਗ੍ਰੰਥ ਸਾਹਿਬ ਦੀਆਂ, ਇਹ ਰੋਕੇ ਜਾਣ ਜਿਵੇਂ ਸਿੱਖਾਂ ਦੇ।
ਬੇਅਦਬੀ ਦੇ ਤਾਂ ਫਿਰ ਉਹਨਾਂ ਦੀ ਸਰਕਾਰ 'ਚ ਵੀ ਹੁੰਦੀਆਂ ਰਹੀਆਂ ਨੇ।
ਉਹਨਾਂ ਦੇ ਵੀ ਕਰੀਆਂ ਨੇ ਬਾਈ, ਉਹਨਾਂ ਨੇ ਵੀ ਕਰੀ ਨੇ, ਇਹ ਕਿਹਾ ਜਾਂਦਾ ਉਹਨਾਂ ਨੇ ਵੀ ਬੇ ਹਾਂ, ਤਾਂ ਹੀ ਪੁੱਤਰ ਨੇ ਵੀਰੇ ਉਹ ਵੀ।
ਤਾਂ ਹੀ ਭੁਗਤ ਰਹੇ ਨੇ। ਠੀਕ ਹੈ।
ਬਾਕੀ ਜਿਵੇਂ ਚੀ ਆਹ ਤੀ ਆਪਣਾ ਕਣਕ ਵਾਲਾ ਉਹ ਨਹੀਂ ਹੈ ਵੀਰੇ, ਸਿੱਖਾਂ ਦਾ ਤੀ ਉਹ ਆਪਣਾ ਅੰਮ੍ਰਿਤਪਾਲ ਵੀਰੇ, ਉਹਦਾ ਕੁਛ ਥਿਆ ਵੀ ਨਹੀਂ ਰਿਹਾ ਮਾਲ ਮੂਲ ਵੀ, ਕਿੱਧਰ ਗਾਇਬ ਕਰਿਆ ਕਿੱਧਰ ਨਾ।
ਠੀਕ ਠੀਕ ਹੈ।
ਜਿਹੜਾ ਕੋਈ ਚੱਜ ਦੀ ਬੋਲੀ ਉਠਾਉਂਦਾ ਉਹਨੂੰ ਚੱਕ ਕੇ ਅੰਦਰ ਮਾਰ ਰਹੇ।
ਠੀਕ ਹੈ।
ਭਾਨਾ ਪਕੌੜਾ ਦੀ ਉਹਨੂੰ ਅੰਦਰ ਟੋਕਿਆ ਚੱਕ ਕੇ। ਭਾਨਾ ਸਿੱਧੂ ਦੀ ਉਹਦੇ ਬਾਰੇ ਦੇਖ ਲਓ, ਕੋਈ ਵਿਚਾਰ ਆਉਂਦਾ ਹੋਵੇ, ਉਹਨੂੰ ਚੁੱਕਿਆ।
ਹੂੰ।
ਜਿਹੜਾ ਕੋਈ ਚੱਜ ਦੀ ਬਾਤ ਉਠਾਉਂਦਾ ਉਹਨੂੰ ਉਹਦੀ ਚੱਕ ਚੱਕ ਕੇ ਮਾਰਦੇ ਨੇ ਅੰਦਰ।
ਠੀਕ ਹੈ।
ਫਿਰ ਇਹਨਾਂ ਕੋਈ ਕੀ ਕੀ ਕੰਮ ਚੰਗੇ ਕਰਨੇ ਇੱਕ ਜ਼ਰੂਰ।
ਨਹੀਂ, ਅਕਾਲੀ ਦਲ ਤਾਂ ਹੁਣ ਸਿਰਫ ਦੋ ਤਿੰਨ ਐਮ ਐਲ ਏ ਤੇ ਰਹਿ ਗਿਆ, ਇਹ ਸਰਕਾਰ ਕਿੱਦਾਂ ਬਣਾ ਸਕਦਾ?
ਇਹ ਅਕਾਲੀ ਬਣ ਸਕਦੀ ਹੈ ਵੀਰੇ, ਜਿਹੜੇ ਇਹਨੇ ਕੰਮ ਕਰੇ ਨਾ ਉਹਦੇ ਹਿਸਾਬ ਨਾਲ ਇਹਨੂੰ ਵੋਟ ਪੈ ਸਕਦੀ ਹੈ ਜੀ। ਬਾਕੀ
<laughs> ਨਹੀਂ, ਉਹ ਤਾਂ ਐਮ ਐਲ ਏ ਦੋ ਤਿੰਨ ਰਹਿ ਗਏ ਉਹਨਾਂ ਦੇ, ਕਿ ਸਰਕਾਰ ਕਿਵੇਂ ਬਣ ਸਕਦੀ ਆ?
ਬਣ ਜੂ ਵੀਰੇ, ਜਿਵੇਂ ਲੋਕਾਂ ਦੀ ਪਾਵਰ ਹੋਈ ਨਾ, ਜਿਹੜੇ ਲੋਕਾਂ ਦੀ ਹਵਾ ਹੋਈ, ਇਹ ਉੱਧਰ ਹੀ ਬਣ ਸਕਦੇ ਨੇ ਵੀਰੇ ਮਾੜੇ ਮੋਟੇ ਤਾਂ ਇਹਦਾ।
ਹੁਣ ਕਿੰਨੇ ਐਮ ਪੀ ਬਣ ਸਕਦੇ ਨੇ ਇਹਨਾਂ ਦੇ?
ਇਹ ਬਣ ਸਕਦੇ ਨੇ ਪੁੱਤ।
ਹੂੰ ਬਾਕੀ ਹੋਰ ਗੱਲ ਹੈ, ਭਗਵੰਤ ਮਾਨ ਇੱਕ ਕੰਮ ਕਰਿਆ ਵੀ ਲਾਈਟ ਪੂਰੀ ਦਿੱਤੀ ਹੈ।
ਠੀਕ ਹੈ,
ਹੁਣ ਪਹਿਲਾਂ
ਹਾਂ ਹਾਂ, ਲਾਈਟ ਪੂਰੀ ਦਿੱਤੀ ਹੈ ਵੀਰੇ,
ਇਹ ਤਾਂ ਤੁਸੀਂ ਮੰਨਦੇ ਹੋ।
ਜਿਹੜਾ ਬਾਦਲ।
ਕਿਉਂ ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਕਿ ਇੱਕ ਵੀ ਬੰਦਾ ਕਹਿ ਦੇ ਵੀ ਸਾਨੂੰ ਰਾਤ ਨੂੰ ਕਣਕ ਰਮਾਉਣੀ ਪਏਗੀ, ਕੀ ਗੱਲ ਹੈ, ਸੱਚ ਹੈ ਇਹ?
ਇਹ ਕੰਮ ਵਧੀਆ ਕਰਿਆ। ਹਾਂ, ਇਹ ਸੱਚ ਹੈ ਵੀਰੇ, ਲਾਈਟ ਫੁੱਲ ਦਿੱਤੀ ਹੈ ਇਕੱਲੀ, ਇਹ ਕੰਮ ਵਧੀਆ ਕਰਿਆ ਇੱਕ ਉਹਨੇ। ਇੱਕ ਉਹਨੇ ਛੇ ਸੌ ਯੂਨਿਟ ਮਾਫ ਕਰੀ, ਇਹ ਵਧੀਆ।
ਠੀਕ
ਹਜ਼ਾਰ ਰੁਪਈਆ ਬੁੜੀ ਦਾ ਮੈਂ ਦਿੱਤਾ ਨਾ, ਉਹਨੇ ਪੱਚੀ ਸੌ ਮੈਂਸਲ ਕਰੀ। ਆਹ ਦੋ ਉਹਨੇ ਕੰਮ ਜਮੀ ਨਹੀਂ ਕਰੇ।
ਠੀਕ ਹੈ। ਨਹੀਂ, ਸਰਕਾਰੀ ਹਸਪ- ਹਸਪਤਾਲਾਂ ਦੇ ਵਿੱਚ ਜਿਹੜੇ ਇਲਾਜ ਮਤਲਬ ਉਹ ਕਹਿ ਰਹੇ ਨੇ ਅਸੀਂ ਫ੍ਰੀ ਕਰਾ ਰਹੇ ਨੇ, ਉਹਦੇ ਉਹ ਕਦੇ ਤੁਸੀਂ ਗਏ ਹੋਗੇ, ਕਦੋਂ ਦੇਖਿਆ ਉਹ?
ਨਾ ਵੀਰੇ, ਆਪਾਂ ਤਾਂ ਦੇਖਣੇ, ਆਪਾਂ ਤਾਂ ਪ੍ਰਾਈਵੇਟ ਲਿਆਉਣਾ ਵੀਰੇ ਆਪਾਂ ਤਾਂ ਦਵਾਈ ਆਪਦੀ।
ਜਿਹੜੇ ਮੁਹੱਲਾ ਕਲੀਨਿਕ ਬਣੇ ਨੇ, ਸਾਨੂੰ ਉਹ ਬਾਈ ਨੇ ਵੀ ਦੱਸਿਆ ਵੀ ਉਹ ਕਿਵੇਂ ਲੱਗਦੇ ਨੇ ਤੁਹਾਨੂੰ?
ਇਹ ਵੀਰੇ ਜਿਹੜੇ ਸੜਕਾਂ ਦੀ ਗੱਲ ਕਰਦਾ ਸੀ, ਸੜਕਾਂ ਤਾਂ ਇਹ ਬਾਦਲ ਨੇ ਪੱਕੀਆਂ ਕਰੇ ਨੇ, ਬਾਦਲ ਸਾਹਿਬ ਜੀ ਨੇ ਬ- ਬ- ਸੜਕਾਂ ਬਣਾਈਆਂ ਨੇ।
ਠੀਕ ਹੈ।
ਇਹ ਹਰਿਆਣੇ 'ਚ ਤਾਂ ਦੇਖ ਲਓ ਥਾਂ ਥਾਂ 'ਤੇ ਰੋਡ ਨੇ, ਥਾਂ ਥਾਂ ਥੋੜ੍ਹਾ ਦੂਰ ਨਹੀਂ ਜਾ ਸਕਦਾ ਵੀਰੇ ਹਰਿਆਣੇ 'ਚ।
ਹੂੰ
ਪੰਜਾਬ ਦੀਆਂ ਸੜਕਾਂ ਬਣਾਈਆਂ ਨੇ ਬਾਦਲ ਨੇ ਬਣਾਈਆਂ ਨੇ ਸਾਰੀਆਂ ਵੀਰੇ, ਇਹ ਹੋਰ ਕਿਸੇ ਨੇ ਬਣਾਈਆਂ।
ਹੂੰ
ਕਰਜ਼ਾ ਮਾਫੀ ਕਹਿੰਦੇ ਉਹ ਨਹੀਂ ਕਰਿਆ ਕਰਜ਼ਾ ਮਾਫੀ, ਫਿਰ ਕੀ ਭਗਵੰਤ ਮਾਨ ਕਹਿੰਦਾ ਜੀ।
ਹੂੰ ਦੋਸਤੋ, ਇਹ ਸਨ ਮੈਦੇਵਾਸ ਦੇ ਸਾਡੇ ਬਜ਼ੁਰਗ ਇੱਥੇ ਬੈਠੇ ਸੀ, ਜੋ ਅਸੀਂ ਸਾਰੇ ਤਰ੍ਹਾਂ ਦੀ ਵਿਚਾਰ ਚਰਚਾ ਇਹਨਾਂ ਦੇ ਨਾਲ ਕਰੀ ਹੈਗੀ ਅਤੇ ਸਾਨੂੰ ਬਹੁਤ ਵਧੀਆ ਲੱਗਿਆ ਇਹਨਾਂ ਦੇ ਨਾਲ ਗੱਲਾਂ ਕਰਕੇ। ਅਤੇ ਕੱਲ੍ਹ ਨੂੰ ਤੁਹਾਨੂੰ ਅਸੀਂ ਕਿਸੇ ਹੋਰ ਪਿੰਡ ਲੈ ਕੇ ਚੱਲਾਂਗੇ ਅਤੇ ਤੁਸੀਂ ਦੇਖਦੇ ਰਹੋ jakhepal T V news. ਮੇਰੇ ਨਾਲ ਨੇ ਕੈਮਰਾਮੈਨ ਬਿੱਟੂ ਐਮ ਡੀ।